Punjab ਪੁਲਿਸ ਦੇ ਵੱਲੋਂ ਕੱਲ੍ਹ ਕਿਸਾਨ ਮੋਰਚੇ ਦੇ ਖਿਲਾਫ ਹੋਈ ਕਾਰਵਾਈ ਦੇ ਖਿਲਾਫ ਅੱਜ ਉਸ ਦੇ ਵਿਰੋਧ ਦੇ ਵਿੱਚ ਕਿਸਾਨਾਂ ਦੇ ਸਮਰਥਨ ਵਿੱਚ ਬਠਿੰਡਾ ਤੋਂ ਕਾਫੀ ਕਿਸਾਨ ਜਾ ਰਹੇ ਸੀ। ਇਹ ਕਿਸਾਨ ਚੰਡੀਗੜ੍ਹ ਕੂਚ ਕਰਨ ਦੇ ਜਾ ਰਹੇ ਸੀ, ਪਰ ਇਹਨਾਂ ਨੂੰ ਰਾਮਪੁਰਾ ਫੂਲ ਦੇ ਵਿੱਚ ਹੀ ਰੋਕ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਕਾਫੀ ਸੰਖਿਆ ਦੇ ਵਿੱਚ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਕਾਫੀ ਕਿਸਾਨਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਉੱਥੇ ਹੀ ਕਿਸਾਨਾਂ ਨੇ ਕਿਹਾ ਹੈ ਕਿ ਪੁਲਿਸ ਬਲ ਤੈਨਾਤ ਕੀਤਾ ਗਿਆ, ਜਦਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਣਾ ਅੰਦੋਲਨ ਕਰ ਰਹੇ ਜਾ ਰਹੇ ਸੀ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਸਾਡੇ ਅੰਦੋਲਨ ਨੂੰ ਦਬਾਉਣਾ ਚਾਹੁੰਦੀ ਹੈ, ਜਿਸ ਦੇ ਤਹਿਤ ਕੱਲ੍ਹ ਇਹ ਕਾਰਵਾਈ ਕੀਤੀ ਗਈ ਹੈ, ਪਰ ਜਦੋਂ ਤੱਕ ਸਾਡੇ ਆਗੂ ਨਹੀਂ ਛੱਡੇ ਜਾਂਦੇ, ਅਸੀਂ ਲਗਾਤਾਰ ਪੂਰੇ ਪੰਜਾਬ ਵਿੱਚ ਆਪਣਾ ਧਰਨਾ ਪ੍ਰਦਰਸ਼ਨ ਕਰਦੇ ਰਹਾਂਗੇ ਅਤੇ ਗ੍ਰਿਫਤਾਰੀਆਂ ਦਿੰਦੇ ਰਹਾਂਗੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਹਰਨੇਕ ਸਿੰਘ, ਪਿੰਡ ਭਾਈ ਰੂਪਾ।
ਅਹ ਪੁਲਿਸ ਵੱਲੋਂ ਡਿਟੇਨ ਕਰੇ ਗਏ ਕਿਸਾਨਾਂ ਨੂੰ, ਕੀ ਕਹਿਣਾ ਚਾਹੋਗੇ?
ਬਾਈ ਜੀ, ਅਸੀਂ ਜਿਹੜੇ ਸਾਡੇ ਆਗੂ ਡਿਟੇਨ ਕੀਤੇ ਗਏ ਆ, ਅਸੀਂ ਉਹਨਾਂ ਦੇ ਨਾਲ ਆ। ਉਹਨਾਂ ਨੂੰ ਛੁਡਵਾਉਣ ਦੀ ਖਾਤਰ ਹਰ ਤਰੀਕੇ ਦੀ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਔਰ ਉਸੇ ਕੜੀ ਦਾ ਹੀ ਇਹ ਜਰੀਆ ਸੀ ਜਿਹੜਾ ਅੱਜ ਅਸੀਂ ਇੱਥੇ ਮੌੜ ਚੌਂਕ ਦੇ ਵਿੱਚ ਧਰਨਾ ਲਾਉਣ ਦੇ ਵਾਸਤੇ ਪਹੁੰਚੇ ਸੀ। ਪਰ ਇੱਥੇ ਵੀ ਸਾਡੇ ਜਿਹੜੇ ਅ, ਆਗੂ ਪਹੁੰਚੇ ਸੀ, ਜਿਹੜੇ ਲੋਕਲ ਆਗੂ ਸਾਡੇ ਬੱਚੇ ਸੀਗੇ ਕੱਲ੍ਹ ਵਾਲੇ ਡਿਟੇਨ ਤੋਂ ਬਿਨਾਂ, ਉਹਨਾਂ ਨੂੰ ਪੁਲਿਸ ਜ਼ਬਰਦਸਤੀ ਚੱਕ ਕੇ ਲੈ ਗਈ।
ਅਹ ਕਿੰਨੇ ਬੰਦੇ ਗ੍ਰਿਫਤਾਰ ਕਰੇ ਗਏ ਤੁਹਾਡੇ?
ਇਹ ਕੋਈ ਗਿਣਤੀ ਨਹੀਂ ਹੈ ਜੀ, ਜਿੰਨੇ ਉਹਨਾਂ ਦੇ ਹੱਥ ਆਏ ਸਾਰਿਆਂ ਨੂੰ ਚੱਕ ਕੇ ਲੈ ਗਏ।
ਕੀ ਕੀ ਫੜਿਆ ਤੁਹਾਡਾ?
ਆਹ ਦੇਖੋ ਜੀ ਹੁਣ ਤੁਹਾਡੇ।
ਲਗਾਣ ਆ ਰਹੇ ਸੀ, ਪੁਲਿਸ ਵੱਲੋਂ ਕੀ ਕਾਰਵਾਈ ਕਰੀ ਗਈ?
ਅਸੀਂ ਇਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਤੇ ਇਹਨਾਂ ਨੂੰ ਅਸੀਂ ਡਿਟੇਨ ਕੀਤਾ ਤਾਂ ਕਿ ਕਿਸੇ ਵੀ ਅਹ, ਆਪਣਾ ਆਵਾਜਾਈ ਦੇ ਵਿੱਚ ਕੋਈ ਰੁਕਾਵਟ ਨਾ ਪਵੇ।
ਕਿੰਨੇ ਕੁ ਬੰਦੇ ਡਿਟੇਨ ਕਰੇ ਗਏ?
ਇਹ ਅਸੀਂ ਗਿਣਤੀ ਕਰਕੇ ਤੁਹਾਨੂੰ ਦੱਸਦੇ ਹਾਂ, ਸਾਡੇ ਕੋਲ ਕਰੀਬ ਸੱਠ ਬੰਦੇ ਸਾਡੇ ਬਾਲਿਆਂ ਵਾਲੇ ਥਾਣੇ 'ਚ ਉੱਤੇ ਅਸੀਂ ਉੱਥੇ ਸੀ ਤੇ ਪੰਜਾਹ ਦੇ ਕਰੀਬ ਇੱਥੇ ਬੰਦੇ ਔਰ
ਡਿਟੇਨ ਤੋਂ ਬਾਅਦ ਕਿੱਥੇ ਲਿਜਾਇਆ ਜਾ ਰਿਹਾ ਜੀ?
ਡਿਟੇਨ ਅਗਲੀ ਕਾਰਵਾਈ ਕਰਾਂਗੇ ਤੇ ਪ੍ਰੀਵੈਂਟਿਵ ਐਕਸ਼ਨ ਇਹਨਾਂ ਦੇ ਖਿਲਾਫ।
Aone punjabi tv ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ। ਪੰਜਾਬ ਪੁਲਿਸ ਦੇ ਵੱਲੋਂ ਕੱਲ੍ਹ ਕਿਸਾਨ ਮੋਰਚੇ ਦੇ ਖਿਲਾਫ ਹੋਈ ਕਾਰਵਾਈ ਦੇ ਖਿਲਾਫ ਅੱਜ ਉਸ ਦੇ ਵਿਰੋਧ ਦੇ ਵਿੱਚ ਕਿਸਾਨਾਂ ਦੇ ਸਮਰਥਨ ਵਿੱਚ ਬਠਿੰਡਾ ਤੋਂ ਕਾਫੀ ਕਿਸਾਨ ਜਾ ਰਹੇ ਸੀ। ਇਹ ਕਿਸਾਨ ਚੰਡੀਗੜ੍ਹ ਕੂਚ ਕਰਨ ਦੇ ਜਾ ਰਹੇ ਸੀ, ਪਰ ਇਹਨਾਂ ਨੂੰ ਰਾਮਪੁਰਾ ਫੂਲ ਦੇ ਵਿੱਚ ਹੀ ਰੋਕ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਕਾਫੀ ਸੰਖਿਆ ਦੇ ਵਿੱਚ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਕਾਫੀ ਕਿਸਾਨਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਉੱਥੇ ਹੀ ਕਿਸਾਨਾਂ ਨੇ ਕਿਹਾ ਹੈ ਕਿ ਪੁਲਿਸ ਬਲ ਤੈਨਾਤ ਕੀਤਾ ਗਿਆ, ਜਦਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਣਾ ਅੰਦੋਲਨ ਕਰ ਰਹੇ ਜਾ ਰਹੇ ਸੀ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਸਾਡੇ ਅੰਦੋਲਨ ਨੂੰ ਦਬਾਉਣਾ ਚਾਹੁੰਦੀ ਹੈ, ਜਿਸ ਦੇ ਤਹਿਤ ਕੱਲ੍ਹ ਇਹ ਕਾਰਵਾਈ ਕੀਤੀ ਗਈ ਹੈ, ਪਰ ਜਦੋਂ ਤੱਕ ਸਾਡੇ ਆਗੂ ਨਹੀਂ ਛੱਡੇ ਜਾਂਦੇ, ਅਸੀਂ ਲਗਾਤਾਰ ਪੂਰੇ ਪੰਜਾਬ ਵਿੱਚ ਆਪਣਾ ਧਰਨਾ ਪ੍ਰਦਰਸ਼ਨ ਕਰਦੇ ਰਹਾਂਗੇ ਅਤੇ ਗ੍ਰਿਫਤਾਰੀਆਂ ਦਿੰਦੇ ਰਹਾਂਗੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਹਰਨੇਕ ਸਿੰਘ, ਪਿੰਡ ਭਾਈ ਰੂਪਾ।
ਅਹ ਪੁਲਿਸ ਵੱਲੋਂ ਡਿਟੇਨ ਕਰਿਆ ਗਿਆ ਕਿਸਾਨਾਂ ਨੂੰ, ਕੀ ਕਹਿਣਾ ਚਾਹੋਗੇ?
ਬਾਈ ਜੀ, ਅਸੀਂ ਜਿਹੜੇ ਸਾਡੇ ਆਗੂ ਡਿਟੇਨ ਕੀਤੇ ਗਏ ਆ, ਅਸੀਂ ਉਹਨਾਂ ਦੇ ਨਾਲ ਆ। ਉਹਨਾਂ ਨੂੰ ਛੁਡਵਾਉਣ ਦੀ ਖਾਤਰ ਹਰ ਤਰੀਕੇ ਦੀ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਔਰ ਉਸੇ ਕੜੀ ਦਾ ਹੀ ਇਹ ਜਰੀਆ ਸੀ ਜਿਹੜਾ ਅੱਜ ਅਸੀਂ ਇੱਥੇ ਮੌੜ ਚੌਂਕ ਦੇ ਵਿੱਚ ਧਰਨਾ ਲਾਉਣ ਦੇ ਵਾਸਤੇ ਪਹੁੰਚੇ ਸੀ। ਪਰ ਇੱਥੇ ਵੀ ਸਾਡੇ ਜਿਹੜੇ ਅ, ਆਗੂ ਪਹੁੰਚੇ ਸੀ, ਜਿਹੜੇ ਲੋਕਲ ਆਗੂ ਸਾਡੇ ਬੱਚੇ ਸੀਗੇ ਕੱਲ੍ਹ ਵਾਲੇ ਡਿਟੇਨ ਤੋਂ ਬਿਨਾਂ, ਉਹਨਾਂ ਨੂੰ ਪੁਲਿਸ ਜ਼ਬਰਦਸਤੀ ਚੱਕ ਕੇ ਲੈ ਗਈ।
ਅਹ ਕਿੰਨੇ ਬੰਦੇ ਗ੍ਰਿਫਤਾਰ ਕਰੇ ਗਏ ਤੁਹਾਡੇ?
ਇਹ ਕੋਈ ਗਿਣਤੀ ਨਹੀਂ ਹੈ ਜੀ, ਜਿੰਨੇ ਉਹਨਾਂ ਦੇ ਹੱਥ ਆਏ ਸਾਰਿਆਂ ਨੂੰ ਚੱਕ ਕੇ ਲੈ ਗਏ।
ਕੀ ਕੀ ਫੜਿਆ ਤੁਹਾਡਾ?
ਆਹ ਦੇਖੋ ਜੀ ਹੁਣ ਤੁਹਾਡੇ।
ਲਗਾਉਣ ਆ ਰਹੇ ਸੀ, ਪੁਲਿਸ ਵੱਲੋਂ ਕੀ ਕਾਰਵਾਈ ਕਰੀ ਗਈ?
ਅਸੀਂ ਇਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਤੇ ਇਹਨਾਂ ਨੂੰ ਅਸੀਂ ਡਿਟੇਨ ਕੀਤਾ ਤਾਂ ਕਿ ਕਿਸੇ ਵੀ ਅਹ, ਆਪਣਾ ਆਵਾਜਾਈ ਦੇ ਵਿੱਚ ਕੋਈ ਰੁਕਾਵਟ ਨਾ ਪਵੇ।
ਕਿੰਨੇ ਕੁ ਬੰਦੇ ਡਿਟੇਨ ਕਰੇ ਗਏ?
ਇਹ ਅਸੀਂ ਗਿਣਤੀ ਕਰਕੇ ਤੁਹਾਨੂੰ ਦੱਸਦੇ ਹਾਂ, ਸਾਡੇ ਕੋਲ ਕਰੀਬ ਸੱਠ ਬੰਦੇ ਸਾਡੇ ਬਾਲਿਆਂ ਵਾਲੇ ਥਾਣੇ 'ਚ ਉੱਤੇ ਅਸੀਂ ਉੱਤੇ ਸੀ ਤੇ ਪੰਜਾਹ ਦੇ ਕਰੀਬ ਇੱਥੇ ਬੰਦੇ ਔਰ
ਡਿਟੇਨ ਤੋਂ ਬਾਅਦ ਕਿੱਥੇ ਲਿਜਾਇਆ ਜਾ ਰਿਹਾ ਜੀ?
ਡਿਟੇਨ ਅਗਲੀ ਕਾਰਵਾਈ ਕਰਾਂਗੇ ਕਿ ਪ੍ਰੀਵੈਂਟਿਵ ਐਕਸ਼ਨ ਇਹਨਾਂ ਦੇ ਖਿਲਾਫ।
Aone punjabi TV ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ।